ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Punjabi Virsa Vlog ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਲੱਗਿਆ ਹੋਇਆ ਸੀ ਆਲੂਆਂ ਨੂੰ ਪਾਣੀ ਲਾਉਣ। ਇਹ ਆਪਾਂ ਨੇ ਤੀਜਾ ਪਾਣੀ ਸ਼ੁਰੂ ਕਰਤਾ ਜੀ। ਧੁੰਦ ਬਹੁਤ ਜ਼ਿਆਦਾ ਪਈ ਹੋਈ ਆ। ਆਹ ਦੇਖੋ ਜੀ, ਇੱਧਰ ਚੱਲਦਾ ਪਾਣੀ ਆਪਣਾ। ਇਹ ਖੜੇ ਨੇ ਆਲੂ ਆਪਣੇ LR। ਧੁੰਦ ਦੇਖੋ, ਆਲਾ ਦੁਆਲਾ ਦਿਖਦਾ ਨਹੀਂ ਭੋਰਾ ਵੀ। ਸੋ ਕੱਲ ਮੈਂ ਰਿਓ ਪਾ ਗਿਆ ਸੀ ਯੂਰੀਆ ਵਿੱਚ ਇਹਦੇ। ਯੂਰੀਆ ਪਾ ਕੇ ਅੱਜ ਪਾਣੀ ਲਾਉਣ ਲੱਗਿਆ ਹੋਇਆ। ਸੋ ਫਿਰ ਕਰਾਂਗੇ ਸਪਰੇਅ ਇਹਦੇ ਬੱਤ ਆਈ ਤੇ। ਸੋ ਆਲੂਆਂ ਦਾ ਕੰਮ ਇਸ ਤਰ੍ਹਾਂ ਚੱਲਦਾ ਹੀ ਰਹਿੰਦਾ, ਕਦੇ ਪਾਣੀ ਲਾ ਲਓ, ਕਦੇ ਰਿਓ ਪਾ ਲਓ, ਕਦੇ ਸਪਰੇਅ ਕਰ ਲਓ। ਸੋ ਇਹਦਾ ਕੰਮ ਬਹੁਤ ਜ਼ਿਆਦਾ ਆ। ਉਹ ਤੀਆ ਪਾਣੀ ਕਰਤਾ ਸ਼ੁਰੂ ਜੀ। ਇੱਧਰ ਚੱਲਦੀ ਆ ਮੋਟਰ ਆਪਣੀ। ਧੁੰਦ ਵਿੱਚ ਦਿਖਦੇ ਨਹੀਂ ਹੈਗੀ। ਉਹ ਦੇਖੋ ਜੀ, ਇੰਨੀ ਠੰਡੇ ਕੰਮ ਕਰਨੇ ਪੈਂਦੇ ਨੇ ਖੇਤਾਂ 'ਚ।
ਜਾਂ ਫਸਲ ਵੇਚਣੀ ਹੁੰਦੀ ਆ, ਫਿਰ ਕੌਡੀਆਂ ਦੇ ਭਾਅ ਵਿਕਦੀ ਆ। ਸੋ ਸਵੇਰੇ ਸਵੇਰੇ ਲੋਕ ਪਏ ਹੁੰਦੇ ਆ ਰਜਾਈਆਂ 'ਚ, ਅਸੀਂ ਫਿਰਦੇ ਹੁੰਦੇ ਆ ਖੇਤਾਂ 'ਚ। ਸਾਝਰੇ ਆ ਕੇ ਤੜਕੇ ਮੋਟਰ ਜੋੜਨੀ ਪੈਂਦੀ ਆ। ਸੋ ਭਰ ਗਿਆ ਕਿਆਰਾ, ਆਪਾਂ ਛੱਡ ਦਈਏ ਨੱਕਾ ਜੀ। ਸੋ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਕਿਉਂਕਿ ਹੋਰ ਖੇਤੀਬਾੜੀ ਦੇ ਮੈਂ ਤੁਹਾਨੂੰ ਕੰਮਕਾਰ ਦਿਖਾਉਂਦਾ ਰਹਾਂਗਾ। ਇੱਕ ਆਪਾਂ ਨਵਾਂ ਚੈਨਲ ਸ਼ੁਰੂ ਕਰਿਆ ਜੀ, ਪੰਜਾਬੀ ਕਲਚਰ, ਜਿਹਦੇ ਉੱਤੇ ਮੈਂ ਪੁਰਾਤਨ ਚੀਜ਼ਾਂ ਦਿਖਾਉਂਦਾ ਹੁੰਦਾ, ਜਿਹੜੀਆਂ ਪੁਰਾਣੇ ਜ਼ਮਾਨੇ ਵਿੱਚ ਵਰਤੀਆਂ ਜਾਂਦੀਆਂ ਸੀ ਘਰਾਂ ਵਿੱਚ। ਸੋ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਪੰਜਾਬੀ ਕਲਚਰ ਉਹਦਾ ਨਾਂ। ਉਹਦੇ ਵਲੌਗ ਵੀ ਜ਼ਰੂਰ ਦੇਖਿਆ ਕਰਨੇ। ਸੋ ਅੱਜ ਲਈ ਇੰਨਾ ਹੀ, ਸ਼ੁਕਰੀਆ, ਧੰਨਵਾਦ ਜੀ।